ਪਰ ਵਚਨ ਸਾਨੂੰ ਇਦਾਂ ਦੱਸਦਾ ਕਿ ਦੂਜਿਆਂ ਦੇ ਸਾਹਮਣੇ ਅਸੀਂ ਆਪਣੇ ਆਪ ਨੂੰ ਇੱਕ ਗੁੱਡ ਐਗਜ਼ਾਮਪਲ ਕਰਕੇ ਜਿਹੜਾ ਆ ਉਹ ਰਿਪਰੈਜ਼ੈਂਟ ਕਰਨਾ ਆ, ਪੇਸ਼ ਕਰਨਾ ਇੱਕ ਚੰਗਾ ਨਮੂਨਾ ਬਣਾ ਕੇ। ਤੇ ਆਓ ਆਪਾਂ ਪਵਿੱਤਰ ਬਾਈਬਲ ਦੇ ਵਿੱਚੋਂ ਦੇਖਦੇ ਹਾਂ, ਰਸੂਲਾਂ ਦੇ ਕੰਮ ਉਹਦਾ 2 ਨੰਬਰ ਅਧਿਆਇ ਤੇ ਉਹਦੀ 38 ਤੇ 39 ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ ਆ, ਤਦ ਪਤਰਸ ਨੇ ਉਹਨਾਂ ਨੂੰ ਆਖਿਆ, ਤੌਬਾ ਕਰੋ ਅਤੇ ਤੁਹਾਡੇ ਵਿੱਚੋਂ ਹਰੇਕ ਆਪੋ ਆਪਣੇ ਪਾਪਾਂ ਦੀ ਮਾਫੀ ਦੇ ਲਈ ਯੀਸੂ ਮਸੀਹ ਦੇ ਨਾਮ ਉੱਤੇ ਬਪਤਿਸਮਾ ਲਵੇ, ਤਾਂ ਪਵਿੱਤਰ ਆਤਮਾ ਦਾ ਦਾਨ ਪਾਓਗੇ। ਕਿਉਂਕਿ ਇਹ ਕਰਾਰ ਤੁਹਾਡੇ ਔਰ ਤੁਹਾਡੇ ਬਾਲਕਾਂ ਦੇ ਨਾਲ ਹੈ ਅਤੇ ਉਹਨਾਂ ਸਭਨਾਂ ਨਾਲ ਜਿਹੜੇ ਦੂਰ ਹਨ, ਜਿਨ੍ਹਾਂ ਨੂੰ ਪ੍ਰਭੂ ਸਾਡਾ ਪਰਮੇਸ਼ਵਰ ਆਪਣੇ ਕੋਲ ਬੁਲਾਵੇ। ਹਾਲੇਲੂਇਆ। ਇੱਥੇ ਪਵਿੱਤਰ ਵਚਨ ਦੇ ਵਿੱਚ ਲਿਖਿਆ, ਪ੍ਰਭੂ ਜੀ ਦੇ ਚੇਲੇ ਪਤਰਸ ਦੇ ਵੱਲੋਂ ਇਹ ਕਿਹਾ ਜਾ ਰਿਹਾ ਆ, ਤੌਬਾ ਕਰੋ। ਤੌਬਾ ਕਰੋ ਕਿਹੜੀ ਚੀਜ਼ ਤੋਂ? ਆਪਣੀਆਂ ਗਲਤੀਆਂ ਤੋਂ, ਆਪਣੇ ਗੁਨਾਹਾਂ ਤੋਂ, ਆਪਣੀਆਂ ਬਦੀਆਂ ਤੋਂ, ਆਪਣੀਆਂ ਬੁਰੀਆਂ ਆਦਤਾਂ ਤੋਂ, ਉਹਨਾਂ ਚੀਜ਼ਾਂ ਤੋਂ ਜਿਹੜੀਆਂ ਪਰਮੇਸ਼ਵਰ ਨੂੰ ਪਸੰਦ ਨਹੀਂ ਆ। ਕਹਿੰਦਾ ਤੌਬਾ ਕਰੋ ਅਤੇ ਤੁਹਾਡੇ ਵਿੱਚੋਂ ਹਰੇਕ, ਸਾਡੇ ਵਿੱਚੋਂ ਕਿੰਨੇ? ਹਰੇਕ, ਐਵਰੀਵਨ, ਸਾਡੇ ਵਿੱਚੋਂ ਹਰੇਕ, ਤੁਹਾਡੇ ਵਿੱਚੋਂ ਹਰੇਕ ਆਪੋ ਆਪਣੇ ਪਾਪਾਂ ਦੀ ਮਾਫੀ ਦੇ ਲਈ ਯੀਸੂ ਮਸੀਹ ਦੇ ਨਾਮ ਉੱਤੇ ਬਪਤਿਸਮਾ ਲਵੇ, ਤਾਂ ਪਵਿੱਤਰ ਆਤਮਾ ਦਾ ਦਾਨ ਪਾਓਗੇ। ਹਰ ਇੱਕ ਦੇ ਲਈ ਇਹ ਹੁਕਮ ਆ, ਕੱਲੇ ਪਾਸਬਾਨਾਂ ਦੇ ਲਈ ਨਹੀਂ ਆ, ਕੱਲੇ ਪ੍ਰਾਰਥਨਾ ਯੋਧਿਆਂ ਦੇ ਲਈ ਨਹੀਂ ਆ, ਕੱਲੇ ਵੋਲੰਟੀਅਰਸ ਦੇ ਲਈ ਨਹੀਂ ਆ, ਸੇਵਾਦਾਰਾਂ ਕੱਲਿਆਂ ਦੇ ਲਈ ਨਹੀਂ ਆ, ਸਿਰਫ ਗਾਉਣ ਵਾਲਿਆਂ ਦੇ ਲਈ ਨਹੀਂ ਆ, ਸਿਰਫ ਵਜਾਉਣ ਵਾਲਿਆਂ ਦੇ ਲਈ ਨਹੀਂ ਆ, ਪਰ ਕਿੰਨਿਆਂ ਦੇ ਲਈ ਆ? ਹਰੇਕ ਦੇ ਲਈ। ਹਰੇਕ ਆਪੋ ਆਪਣੇ ਪਾਪਾਂ ਤੋਂ ਮਾਫੀ ਪ੍ਰਾਪਤ ਕਰਨ ਦੇ ਲਈ, ਆਪਣੀ ਮਾਫੀ ਨੂੰ ਪ੍ਰਾਪਤ ਕਰਨ ਦੇ ਲਈ, ਮਾਫੀ ਮੰਗ ਲਈ, ਪਰ ਮਾਫੀ ਨੂੰ ਪ੍ਰਾਪਤ ਕਰਨ ਦੇ ਲਈ ਹਰ ਇੱਕ ਨੇ ਬਪਤਿਸਮਾ ਲੈਣਾ ਆ, ਤਾਂ ਪਵਿੱਤਰ ਆਤਮਾ ਦਾ ਸਾਨੂੰ ਦਾਨ ਮਿਲੇਗਾ। ਪ੍ਰਭੂ ਯੀਸੂ ਮਸੀਹ ਜੀ ਨੇ ਵੀ ਬਪਤਿਸਮਾ ਲਿਆ। ਪ੍ਰਭੂ ਯੀਸੂ ਮਸੀਹ ਜੀ ਨੇ ਸੇਵਕਾਈ ਆਰੰਭ ਕਰਨ ਤੋਂ ਪਹਿਲਾਂ ਬਪਤਿਸਮਾ ਲਿਆ ਯੋਹੰਨਾ ਬਪਤਿਸਮਾ ਦੇਣ ਵਾਲੇ ਦੇ ਹੱਥੋਂ, ਕਿਉਂਕਿ ਯੋਹੰਨਾ ਬਪਤਿਸਮਾ ਦੇਣ ਵਾਲੇ ਨੂੰ ਪਰਮੇਸ਼ਵਰ ਨੇ ਇਸ ਜਗਤ ਦੇ ਵਿੱਚ ਹੋਕਾ ਦੇਣ ਲਈ ਭੇਜਿਆ ਔਰ ਉਹਨੇ ਹੋਕਾ ਦਿੱਤਾ, ਤੌਬਾ ਕਰੋ, ਬਪਤਿਸਮਾ ਲਓ, ਸਵਰਗ ਦਾ ਰਾਜ ਨੇੜੇ ਆ। ਤੇ ਉਹਨੇ ਤੌਬਾ ਦਾ ਹੋਕਾ ਦਿੱਤਾ। ਔਰ ਪ੍ਰਭੂ ਯੀਸੂ ਮਸੀਹ ਜੋ ਖੁਦ ਪਰਮੇਸ਼ਵਰ ਜੀ ਦੇ ਪੁੱਤਰ ਹੋਏ, ਇਕਲੌਤੇ ਪੁੱਤਰ ਹੋਏ, ਜੋ ਖੁਦ ਆਪ ਪਰਮੇਸ਼ਵਰ ਆ, ਜੋ ਸ਼ਬਦ ਦੇਹਧਾਰੀ ਹੋਇਆ, ਜਿਹੜਾ ਨਿਸ਼ਕਲੰਕ ਸੀ, ਜਿਹਦੇ ਵਿੱਚ ਕੋਈ ਕਲੰਕ ਨਹੀਂ ਸੀ, ਕੋਈ ਗਲਤੀ ਨਹੀਂ ਸੀ, ਪਰ ਫਿਰ ਵੀ ਪ੍ਰਭੂ ਯੀਸੂ ਮਸੀਹ ਜੀ ਨੇ, ਕਿਉਂਕਿ ਉਹ ਮਨੁੱਖ ਦਾ ਪੁੱਤਰ ਬਣ ਕੇ ਇਸ ਧਰਤੀ ਤੇ ਆਏ, ਉਹ ਮਾਂ ਦੀ ਕੁੱਖ ਤੋਂ ਉਹਨਾਂ ਨੇ ਜਨਮ ਲਿਆ ਆ, ਇਸ ਲਈ ਪ੍ਰਭੂ ਯੀਸੂ ਮਸੀਹ ਜੀ ਨੇ ਵੀ ਪਾਣੀ ਦੇ ਵਿੱਚ ਬਪਤਿਸਮਾ ਲਿਆ, ਉਸ ਰੀਤ ਨੂੰ ਪੂਰਾ ਕੀਤਾ ਔਰ ਉਹੀ ਰੀਤ ਸਾਡੇ ਲਈ ਵੀ ਠਹਿਰਾਈ ਹੋਈ ਆ। ਹਾਲੇਲੂਇਆ। ਤਾਂ ਅਸੀਂ ਆਪਣੇ ਗੁਨਾਹਾਂ ਦੀ ਮਾਫੀ ਪ੍ਰਾਪਤ ਕਰਨ ਦੇ ਲਈ, ਮਾਫੀ ਮੰਗ ਤਾਂ ਲਈ, ਪਰ ਮਾਫੀ ਨੂੰ ਪ੍ਰਾਪਤ ਕਰਨ ਦੇ ਲਈ ਅਸੀਂ ਬਪਤਿਸਮਾ ਲੈਣਾ ਆ। ਜਿਨ੍ਹਾਂ ਨੇ ਨਹੀਂ ਲਿਆ, ਉਹ ਜ਼ਰੂਰ ਲੈਣ ਵਚਨ ਨੂੰ ਪੂਰਾ ਕਰਨ ਦੇ ਲਈ। ਤਾਂ ਫਿਰ ਤੁਸੀਂ ਪਵਿੱਤਰ ਆਤਮਾ ਦਾ ਦਾਨ ਪਾਓਗੇ। ਔਰ ਜਦੋਂ ਤੁਸੀਂ ਪਵਿੱਤਰ ਆਤਮਾ ਦਾ ਦਾਨ ਪਾਓਗੇ, ਪਵਿੱਤਰ ਆਤਮਾ ਦਾ ਕੰਮ ਕੀ ਆ? ਪ੍ਰਭੂ ਯੀਸੂ ਮਸੀਹ ਜੀ ਨੇ ਕਿਹਾ, ਮੈਂ ਜਾਣਾ ਆ, ਪਿਤਾ ਮੇਰੇ ਨਾਮ ਉੱਤੇ ਤੁਹਾਡੇ ਲਈ ਇੱਕ ਸਹਾਇਕ ਘੱਲੇਗਾ, ਜੋ ਸਭਨਾਂ ਕੰਮਾਂ ਦੇ ਵਿੱਚ ਤੁਹਾਡੀ ਅਗਵਾਈ ਕਰੇਗਾ, ਜੋ ਸਭਨਾਂ ਗੱਲਾਂ ਦੇ ਵਿਖੇ ਤੁਹਾਨੂੰ ਸਿਖਾਏਗਾ ਤੇ ਮੇਰੀਆਂ ਗੱਲਾਂ ਤੁਹਾਨੂੰ ਚੇਤੇ ਕਰਵਾਏਗਾ। ਸੋ ਫਿਰ ਸਾਨੂੰ ਪਵਿੱਤਰ ਆਤਮਾ ਦਾ ਵਰਦਾਨ ਮਿਲਦਾ ਆ, ਜਿਹੜਾ ਹਰ ਕੰਮ ਦੇ ਵਿੱਚ ਸਾਨੂੰ ਲੀਡ ਕਰਦਾ, ਸਾਨੂੰ ਕਾਉਂਸਲ ਕਰਦਾ, ਇਦਾਂ ਕਰ, ਇਦਾਂ ਨਾ ਕਰ, ਇੱਥੇ ਜਾ, ਇੱਥੇ ਨਾ ਜਾ। ਸੋ ਉਹ ਸਾਨੂੰ ਹਰ ਕੰਮ ਦੇ ਵਿੱਚ ਚੰਗੇ ਤੇ ਮਾੜੇ ਕੰਮ ਦੇ ਬਾਰੇ ਦੇ ਵਿੱਚ ਦੱਸਦਾ ਆ, ਸਾਡੀ ਮਦਦ ਕਰਦਾ ਆ। ਔਰ ਅੱਗੇ 39 ਨੰਬਰ 'ਚ ਲਿਖਿਆ, ਕਿਉਂਕਿ ਇਹ ਕਰਾਰ ਤੁਹਾਡੇ ਔਰ ਤੁਹਾਡੇ ਬਾਲਕਾਂ ਦੇ ਨਾਲ ਹੈ ਅਤੇ ਉਹਨਾਂ ਸਭਨਾਂ ਨਾਲ ਜਿਹੜੇ ਦੂਰ ਹਨ, ਜਿੰਨਿਆਂ ਨੂੰ ਪ੍ਰਭੂ ਸਾਡਾ ਪਰਮੇਸ਼ਵਰ ਆਪਣੇ ਕੋਲ ਬੁਲਾਵੇ। ਇਹ ਸਿਰਫ ਏਦਾਂ ਨਹੀਂ ਆ ਕਿ ਮਾਂ ਨੇ ਬਪਤਿਸਮਾ ਲੈ ਲਿਆ ਤੇ ਬਸ ਠੀਕ ਆ, ਜਾਂ ਪਿਤਾ ਨੇ ਬਪਤਿਸਮਾ ਲੈ ਲਿਆ ਠੀਕ ਆ, ਦਾਦੇ ਬੀਬੀ ਨੇ ਬਪਤਿਸਮਾ ਲੈ ਲਿਆ ਠੀਕ ਆ। ਪਰ ਵਚਨ ਦੇ ਵਿੱਚ ਲਿਖਿਆ, ਇਹ ਕਰਾਰ ਤੁਹਾਡੇ ਬੱਚਿਆਂ ਦੇ ਨਾਲ ਵੀ ਆ। ਤੁਸੀਂ ਬਹੁਤ ਛੋਟੇ ਬੱਚਿਆਂ ਨੂੰ ਬਪਤਿਸਮਾ ਨਹੀਂ ਦਿੱਤਾ ਜਾਂਦਾ, ਕਿਉਂਕਿ ਉਹਨਾਂ ਨੂੰ ਸਮਝ ਨਹੀਂ ਆ ਕਿ ਬਪਤਿਸਮਾ ਕੀ ਆ। ਪਰ ਜਦੋਂ ਨਿਆਣਾ 10-12 ਸਾਲ ਤੋਂ ਉੱਪਰ ਹੋ ਜਾਂਦਾ, ਜਦੋਂ ਉਹਨੂੰ ਪਤਾ ਲੱਗ ਜਾਏ, ਕਿਉਂਕਿ ਅੱਜ ਕੱਲ੍ਹ ਬੱਚੇ ਬਹੁਤ ਐਡਵਾਂਸਡ ਆ, ਬਹੁਤ ਡਿਵੈਲਪਡ ਆ, ਉਹਨਾਂ ਦੀ ਜਿਹੜਾ ਉਹਨਾਂ ਦੀ ਯਾਦਾਸ਼ਤ ਆ ਉਹ ਚੰਗੀ ਆ, ਉਹ ਜੋ ਸੁਣਦੇ ਆ ਉਹ ਸਿੱਖਦੇ ਆ ਔਰ ਸਮਝਦੇ ਆ। ਜਦੋਂ ਇੱਕ ਬੱਚਾ ਸਮਝਣ ਦੇ ਯੋਗ ਹੋ ਜਾਏ ਕਿ ਬਪਤਿਸਮਾ ਕਿਉਂ ਜ਼ਰੂਰੀ ਆ, ਪਾਪ ਕੀ ਆ, ਪਾਪ ਤੋਂ ਮਾਫੀ ਕੀ ਆ, ਪ੍ਰਭੂ ਯੀਸੂ ਮਸੀਹ ਜੀ ਨੇ ਸਾਡੇ ਲਈ ਕੀ ਕੀਤਾ, ਕਿੱਦਾਂ ਬਲੀਦਾਨ ਦਿੱਤਾ, ਕਿੱਦਾਂ ਪ੍ਰਭੂ ਯੀਸੂ ਮਸੀਹ ਜੀ ਨੇ ਸਾਨੂੰ ਗੁਨਾਹਾਂ ਤੋਂ ਆਜ਼ਾਦ ਕੀਤਾ, ਜਦੋਂ ਇੱਕ ਬੱਚੇ ਨੂੰ ਇਸ ਗੱਲ ਦੀ ਸਮਝ ਆ ਜਾਏ ਤਾਂ ਤੁਹਾਡਾ ਫਰਜ਼ ਬਣਦਾ ਤੁਸੀਂ ਆਪਣੇ ਬੱਚਿਆਂ ਨੂੰ ਵੀ ਬਪਤਿਸਮੇ ਲਈ ਤਿਆਰ ਕਰੋ।